ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਅੰਟਾਰੀਓ ਦੇ PNP ਰਾਹੀਂ canada ਵਿੱਚ ਪ੍ਰਵਾਸ ਕਰਨਾ ਇੱਕ ਇਸ ਤਰ੍ਹਾਂ ਦੀ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ। Immigration, Refugee and Citizenship Canada (IRCC) Ontario ਵਿੱਚ ਰਹਿਣ ਵਾਲੇ ਅਸਥਾਈ ਨਿਵਾਸੀਆਂ ਲਈ ਸਥਾਈ ਨਿਵਾਸ PR ਲਈ ਕਈ ਰਸਤੇ ਪ੍ਰਦਾਨ ਕਰਦੀ ਹੈ। canada ਦੇ ਸਭ ਤੋਂ ਪ੍ਰਸਿੱਧ ਨਵੇਂ ਆਉਣ ਵਾਲੇ ਟਿਕਾਣਿਆਂ ਵਿੱਚੋਂ ਇੱਕ ਹੈ ਅੰਟਾਰੀਓ। ਇਹ ਓਂਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ OINP Ontario ਦੇ ਸਮਰਪਿਤ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ PNP ਕਾਰਨ ਸੰਭਵ ਹੋਇਆ। OINP ਸਥਾਨਕ ਸਰਕਾਰਾਂ ਨੂੰ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਸੱਦਾ ਦੇਣ ਦੀ ਇਜਾਜ਼ਤ ਦਿੰਦੀ ਹੈ ਜੋ ਉਹ ਮਹਿਸੂਸ ਕਰਦੇ ਨੇ ਕਿ ਸਥਾਨਕ ਲੇਬਰ ਬਾਜ਼ਾਰ ਦੀਆਂ ਲੋੜਾਂ ਅਤੇ ਜਨਸੰਖਿਆ ਦੇ ਪਾੜੇ ਨੂੰ ਹੱਲ ਕਰਨ ਵਿੱਚ ਮਦਦ ਕਰਨ ਲਈ ਸਭ ਤੋਂ ਅਨੁਕੂਲ ਨੇ। ਇਹ 11 PNP ਵਿੱਚੋਂ ਇੱਕ ਹੈ ਜੋ ਪੂਰੇ canada ਵਿੱਚ ਪ੍ਰਾਂਤਾਂ ਅਤੇ ਪ੍ਰਦੇਸ਼ਾਂ ਦੁਆਰਾ ਚਲਾਏ ਜਾਂਦੇ ਨੇ। ਅੰਟਾਰੀਓ ਵਿੱਚ ਕਿਹੜੀਆਂ OINP stream ਦੀ ਨਿਵਾਸ ਦੀ ਲੋੜ ਹੈ, ਇਸ ਬਾਰੇ ਵੀ ਗੱਲਬਾਤ ਅੱਜ ਆਪਾਂ ਕਰਦੇ ਹਾਂ। ਅੰਟਾਰੀਓ ਵਿੱਚ ਤਿੰਨ PNP ਸਟਰੀਮਾਂ ਨੂੰ ਵਿਸ਼ੇਸ਼ ਤੌਰ ਤੇ ਸੂਬੇ ਵਿੱਚ ਮੌਜੂਦ ਜਾਂ ਪਿਛਲੇ ਨਿਵਾਸ ਦੀ ਜ਼ਰੂਰਤ ਹੈ। ਹੁਨਰਮੰਦ ਵਪਾਰ ਸਟਰੀਮ, ਮਨੁੱਖੀ ਪੂੰਜੀ ਸ਼੍ਰੇਣੀ। ਆਮ ਤੌਰ ਤੇ OINP ਦੀਆਂ ਚਾਰ ਸ਼੍ਰੇਣੀਆਂ ਹੁੰਦੀਆਂ ਨੇ। ਇਹਨਾਂ ਸ਼੍ਰੇਣੀਆਂ ਵਿੱਚੋਂ ਇੱਕ ਮਨੁੱਖੀ ਪੂੰਜੀ ਸ਼੍ਰੇਣੀ ਹੈ ਤੇ ਉੱਥੇ ਦੱਸ ਦਈਏ ਕਿ ਜਿਸ ਵਿੱਚ ਹੁਨਰਮੰਦ ਵਪਾਰ ਸਟਰੀਮ ਸ਼ਾਮਲ ਹੈ। ਇਸ ਸਟਰੀਮ ਦੀ ਯੋਗਤਾ ਦੇ ਮਾਪਦੰਡ ਲਈ ਦਿਲਚਸਪੀ ਰੱਖਣ ਵਾਲੇ ਉਮੀਦਵਾਰਾਂ ਦੀ ਲੋੜ ਹੈ। ਉਹ ਵਾਤਾਵਰਣ ਵਿੱਚ ਵਰਤਮਾਨ ਵਿੱਚ ਓਂਟਾਰੀਓ ਵਿੱਚ ਰਹਿ ਸਕਦੇ ਨੇ ਅਤੇ PR ਲਈ ਅਰਜ਼ੀ ਦੇਣ ਵਾਲੇ ਇੱਕ ਵੈਧ ਵਰਕ ਪਰਮਿਟ ਦੇ ਕਬਜ਼ੇ ਵਿੱਚ ਹੋਣ। ਤੇ ਉੱਥੇ ਦੱਸ ਦਈਏ ਕਿ ਇਹ ਸਟਰੀਮ IRCC ਦੇ ਐਕਸਪ੍ਰੈਸ ਐਂਟਰੀ ਸਿਸਟਮ ਨਾਲ ਜੁੜੀ ਹੋਈ ਆ, ਮਤਲਬ ਕਿ ਸਕਿਲਡ ਟ੍ਰੇਡ ਸਟਰੀਮ ਉਮੀਦਵਾਰਾਂ ਨੂੰ 600 ਵਾਧੂ ਵਿਆਪਕ ਰੈਂਕਿੰਗ ਸਿਸਟਮ CRS ਅੰਕ ਦਿੱਤੇ ਜਾਣਗੇ ਜੇਕਰ ਉਹ OINP ਨਾਮਜ਼ਦਗੀ ਪ੍ਰਾਪਤ ਕਰਦੇ ਨੇ ਅਤੇ ਸਵੀਕਾਰ ਕਰਦੇ ਨੇ। ਤੇ ਉੱਥੇ ਦੱਸ ਦਈਏ ਕਿ ਸਟਰੀਮ ਦੁਆਰਾ PR ਨੂੰ ਅੱਗੇ ਵਧਾਉਣ ਦੇ ਚਾਹਵਾਨ ਉਮੀਦਵਾਰਾਂ ਦੀ ਯੋਗਤਾ ਤੇ ਹੋਰ ਮਾਪਦੰਡ, ਤੇ ਇੱਥੇ ਹੀ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਰੱਖੋ ਤੇ ਉੱਥੇ ਹੀ ਘੱਟੋ ਘੱਟ 1 ਸਾਲ ਦਾ ਫੁੱਲ ਟਾਈਮ ਕੰਮ ਪੇਡ ਦਾ ਜੋ ਤਜਰਬਾ ਤੁਹਾਡੇ ਕੋਲ, ਇੱਕ ਵੈਧ ਲਾਇਸੈਂਸ ਜਾਂ ਸਰਟੀਫਿਕੇਟ ਤੁਹਾਡੇ ਕੋਲ ਤੇ ਕੈਨੇਡੀਅਨ ਜੋ ਲੈਂਗੁਏਜ ਬੈਂਚਮਾਰਕ CLB level 5, ਇਸ ਤੋਂ ਵੱਧ ਅੰਗਰੇਜ਼ੀ ਜਾਂ ਫ੍ਰੈਂਚ ਪ੍ਰਾਪਤ ਕਰਨਾ। Master graduate stream, master PhD ਸ਼੍ਰੇਣੀ ਦੇ ਉਮੀਦਵਾਰ OINP ਵਿੱਚ ਮਾਸਟਰ ਅਤੇ PhD ਸ਼੍ਰੇਣੀ ਤੇ ਵੀ ਵਿਚਾਰ ਕਰ ਸਕਦੇ ਨੇ। ਇਹ ਸ਼੍ਰੇਣੀਆਂ ਦੀਆਂ ਦੋ ਧਾਰਾਵਾਂ ਹੁੰਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਅੰਟਾਰੀਓ ਦੀ ਮਾਸਟਰ ਗ੍ਰੈਜੂਏਟ ਸਟਰੀਮ ਹੈ। ਇਹ ਸਟਰੀਮ ਅੰਟਾਰੀਓ ਦੀਆਂ ਯੋਗ ਯੂਨੀਵਰਸਿਟੀਆਂ ਤੋਂ ਮਾਸਟਰ ਡਿਗਰੀ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਤਿਆਰ ਹੈ ਤੇ ਇਹ ਪ੍ਰੋਵਿੰਸ ਦੇ ਐਕਸਪ੍ਰੈਸ਼ਨ ਆਫ ਇੰਟਰਸਟ ਸਿਸਟਮ ਦੀ ਵਰਤੋਂ ਕਰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਦਿਲਚਸਪੀ ਰੱਖਣ ਵਾਲੇ ਉਮੀਦਵਾਰਾਂ ਨੂੰ ਇੱਕ ਪ੍ਰੋਫਾਈਲ ਬਣਾਉਣਾ ਚਾਹੀਦਾ ਅਤੇ PR ਲਈ ਵਿਚਾਰੇ ਜਾਣ ਲਈ ਇੱਕ EOI register ਕਰਨਾ ਚਾਹੀਦਾ ਹੈ। ਸਕਿਲਡ ਟ੍ਰੇਡਸ ਸਟਰੀਮ ਦੇ ਉਲਟ ਇਹ IRCC ਦੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਨਾਲ ਜੁੜਿਆ ਨਹੀਂ ਹੈ। ਓਨਟਾਰੀਓ ਵਿੱਚ ਇੱਕ ਯੋਗ ਯੂਨੀਵਰਸਿਟੀ ਮਾਸਟਰ ਡਿਗਰੀ ਪ੍ਰਾਪਤ ਕਰਨ ਤੋਂ ਇਲਾਵਾ ਬਿਨੈਕਾਰਾਂ ਨੂੰ ਹੇਠਾਂ ਜੋ ਦੋ ਮਾਪਦੰਡ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹਨਾਂ ਤੇ ਵੀ ਧਿਆਨ ਰੱਖਣਾ ਚਾਹੀਦਾ ਹੈ। ਪਿਛਲੇ 2 ਸਾਲਾਂ ਵਿੱਚ ਘੱਟੋ ਘੱਟ 1 ਸਾਲ ਲਈ ਕਾਨੂੰਨੀ ਤੌਰ ਤੇ ਓਨਟਾਰੀਓ ਵਿੱਚ ਉਹ ਵਿਅਕਤੀ ਰਹਿਣਾ ਚਾਹੀਦਾ ਹੈ। CLB ਦੇ ਪੱਧਰ ਤੇ 7 ਜਾਂ ਇਸ ਤੋਂ ਉੱਚਾ ਅੰਗਰੇਜ਼ੀ, ਫ੍ਰੈਂਚ ਪ੍ਰਾਪਤ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। PhD graduate stream, master ਅਤੇ PhD ਸ਼੍ਰੇਣੀ ਉਹਨਾਂ ਉਮੀਦਵਾਰਾਂ ਲਈ PhD graduate stream ਜਿਨ੍ਹਾਂ ਕੋਲ ਇੱਕ ਯੋਗ ਓਨਟਾਰੀਓ ਯੂਨੀਵਰਸਿਟੀ ਤੋਂ PhD ਦੀ ਡਿਗਰੀ ਹੈ। ਮਾਸਟਰ ਗ੍ਰੈਜੂਏਟ ਸਟਰੀਮ ਦੇ ਸਮਾਨ ਇਹ ਸਟਰੀਮ ਐਕਸਪ੍ਰੈਸ ਐਂਟਰੀ ਆਨਲਾਈਨ ਨਹੀਂ ਹੈ। ਦੁਬਾਰਾ ਫਿਰ ਇਸ ਸਟਰੀਮ ਰਾਹੀਂ PR ਲਈ ਯੋਗ ਹੋਣ ਲਈ ਦਿਲਚਸਪੀ ਰੱਖਣ ਵਾਲੇ ਉਮੀਦਵਾਰਾਂ ਨੂੰ ਪਿਛਲੇ 2 ਸਾਲਾਂ ਵਿੱਚ ਘੱਟੋ ਘੱਟ 1 ਸਾਲ ਓਨਟਾਰੀਓ ਵਿੱਚ ਕਾਨੂੰਨੀ ਤੌਰ ਤੇ ਰਹਿਣਾ ਚਾਹੀਦਾ ਹੈ। ਦਿਲਚਸਪ ਰੱਖਣ ਵਾਲੇ ਬਿਨੈਕਾਰ ਨੂੰ PR ਲਈ ਯੋਗ ਹੋਣ ਦੇ ਲਈ ਪ੍ਰੋਫਾਈਲ ਬਣਾਉਣਾ ਚਾਹੀਦਾ ਅਤੇ ਇੱਕ EOR registered ਕਰਨਾ ਚਾਹੀਦਾ। ਤੇ ਉੱਥੇ ਦੱਸ ਦਈਏ ਕਿ ਦੋਵਾਂ ਸਟਰੀਮਾਂ ਦੇ ਲਈ ਜਿੱਥੇ $1500 ਕੈਨੇਡੀਅਨ ਐਪਲੀਕੇਸ਼ਨ ਫੀਸ ਵੀ ਤੁਹਾਨੂੰ ਪੇ ਕਰਨੀ ਪਵੇਗੀ। ਤੇ ਉੱਥੇ ਹੀ ਹੋਰ ਵਿਕਲਪ ਦੀ ਗੱਲ ਕੀਤੀ ਜਾਵੇ ਤਾਂ OINP ਦੀਆਂ ਚਾਰ ਸ਼੍ਰੇਣੀਆਂ ਨੇ ਤੇ ਉਹਨਾਂ ਵਿੱਚ ਜਿੱਥੇ ਖਾਸ ਕਰਕੇ ਦੋਵੇਂ ਸਟਰੀਮਾਂ ਲਈ $1500 ਕੈਨੇਡੀਅਨ ਐਪਲੀਕੇਸ਼ਨ ਫੀਸ ਵੀ ਤੁਹਾਨੂੰ ਦੇਣੀ ਪਵੇਗੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਔਰ ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੇ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।